ਬਾਦੀ ਨਾ ਉਹਦੀ ਤਰ੍ਹਾਂ ਚੱਕ ਕੇ ਮਾਰਨਗੇ ਪੇਜ।
ਅੱਛਾ।
ਉਹ ਕੋਈ ਨਹੀਂ ਹੁੰਦਾ ਯਾਰ, ਐਡੀ ਗੱਲ ਆ, ਦੁਬਾਰੇ ਬਣਾ ਲਾਂਗੇ।
ਹਾਂ, ਉਹਦਾ ਦਸ ਮਿੰਟਾਂ ਹੀ ਖੇੜਾ।
ਉਹਨੂੰ ਅਰਸ ਨੂੰ ਬਸ ਕੇ ਦੇਖਦਾ ਕਾਲੇ ਕਾਲੇ ਨੂੰ।
ਹਾਂ, ਬਿਲਕਦਾ।
ਉਹ ਐਕਸ਼ਨ ਆ ਗਿਆ।
ਓਏ ਖਰਚਾ ਡੇਗੇਗਾ ਦੰਦ ਦਿਖਿਆ ਬਾਬੇ।
ਮੋਨੋਟਾਈਜ਼ ਹੋ ਗਿਆ ਨਾ YouTube monetise ਹੋ ਗਿਆ, ਇਸ ਬਾਅਦ ਉਹਨਾਂ ਨੇ ਹੋ ਦਿੱਤਾ।
ਉਹਦਾ ਚੌੜਾ ਹੋਇਆ ਪਿਆ ਸੀ। ਮੇਰਾ ਤਾਂ ਮੋਨੋਟਾਈਜ਼ ਪਹਿਲੀ ਹੋ ਗਿਆ।
ਦੇ ਬੰਦ ਬਰਾਬਰ ਨੇ।
ਚਾਰ ਹਜ਼ਾਰ ਕਰਾ ਕੀਤਾ ਦੀ ਮੇਰਾ ਤਾਂ
ਵੀ ਬਹੁਤ ਸਮਝਾਇਆ ਮੈਂ।
ਥੋੜਾ ਪਿੱਛੇ ਹੋਏਗਾ, ਤਰਾ ਵਿੱਚ ਆਈ।
ਆਇਆ ਵੀ ਤਾਂ ਫੁੱਦੂ ਯੂਟਿਊਬਰ ਨੇ, ਇਹਨਾਂ ਨੂੰ ਕੀ ਪਤਾ, ਮੈਂ ਤਾਂ ਇੰਨੇ ਵਿਊ ਲੈਣਾ। ਮੈਂ ਕਹਿੰਦਾ, ਮੈਂ ਕਿਹਾ ਅਰਸ ਮਾਰ ਰਹਿੰਦੇ, ਮੈਂ ਕਿਹਾ ਸਾਨੂੰ ਸਾਰਾ ਕੁਝ ਪਤਾ ਹੈਗਾ। ਮੈਂ ਕਿਹਾ ਜਦੋਂ ਨੂੰ ਆਊਗਾ ਕਹਿੰਦਾ ਮੈਂ ਉਦੋਂ ਨੂੰ ਡਿਲੀਟ ਮਾਰ ਦੂੰਗਾ। ਉਹਨਾਂ ਨੇ ਐਕਸ਼ਨ ਦੇਤਾ ਵੀ ਜਿੰਨੇ ਫੋਲੋਵਰ ਨੇ ਕਹਿੰਦੇ ਸਾਰੇ ਉਹਦੇ ਕਰਕੇ ਵੀਡੀਓ ਬਣਾ ਕੇ ਪਾਏ ਬਣਾਏ ਹੋਏ ਨੇ। ਉਹਨਾਂ ਨੇ ਐਕਸ਼ਨ ਦਿੱਤਾ।
ਫੇਸਬੁੱਕ ਚੱਕਦਾ ਕਿ
YouTube ਬੰਦ ਕਰਤੀ ਮੋਨੋਟਾਈਜ਼। ਅਜੇ ਕੋਡ ਆ, YouTube code ਆਇਆ ਨਹੀਂ ਸੀ ਦੇਖੋ।
ਹੁਣ ਆਉਂਦਾ ਨਹੀਂ ਉਹ ਤਾਂ।
ਤਿੰਨਾ ਉਹ ਹੋਰੇ ਉਹਦਾ ਪਤਾ ਨਹੀਂ ਕਦੋਂ ਤਿੰਨ ਮਹੀਨੇ ਦੀ ਬੰਦ ਹੋ ਗਿਆ।
ਮਿੰਟਾਂ ਦੇ ਨਾਲ ਸਕਿੰਟਾਂ ਨਾਲ ਬੱਕਰੀਆਂ।
ਮੇਰਾ ਛੇ ਮਹੀਨਿਆਂ ਬਾਅਦ ਚੱਲਿਆ ਸੀ।
ਚੱਲਦਾ ਬਈ, ਜੇ ਦੂਜੀ ਸਟ੍ਰਾਈਕ ਦੁਬਾਰੇ ਆ ਜੇ ਫਿਰ ਪੇਜ ਚੱਕ ਲੈਂਦੇ, YouTube ਚੱਕ ਲੈਂਦੇ।
ਉਹ ਦਿਖਾਈ ਮਰ ਜਾ।
ਕੀ ਨਾਂ ਤੇ ਉਹਦਾ?
ਪੱਠ ਬੱਕਰਾ।
ਅਰਸ ਨਾਟਕ।
ਦੁੱਧ ਕਨੀਓ ਮਾਰ ਰੱਖੇ ਨੇ ਤੁਸੀਂ ਬਾਬਾ। ਜੇ ਦਾਣੇ ਦੂਣੇ ਪਾਵੇਂਗਾ ਚੰਗੇ ਹੱਥ ਨੂੰ ਕਿਲੋ ਮੱਕੀ ਦੁੱਧ
ਹਾਂ, ਵਧੀਆ ਹੁੰਦੇ ਸੀ। ਹੁਣ ਤਾਂ ਇਦੋਂ ਵੱਧ ਆਉਣਗੇ।
ਤਾਂ ਵਕਤ ਦੀ ਮਾਰੀ ਪਈ ਹੈ।
ਜਦੋਂ ਮੋਨਟਾਈਜੇਸ਼ਨ ਬੰਦ ਹੋ ਜਾਂਦੀ ਫਿਰ ਆਟੋਮੈਟਿਕ YouTube ਵੱਧ ਵਿਊ ਦੇਣ ਲੱਗ।
ਲੱਸੀ ਲੱਸੀ ਵਾਲਾ ਮੁੱਲ ਲਾ ਦਾਂਗੇ।
ਨਹੀਂ, ਜਿਵੇਂ ਮਨ ਖੜਦਾ ਫੇਰ ਗੱਲ ਬਣਦੀ ਆ, ਕਿਉਂ ਜੀ?
ਜੇ ਮਨ ਹੀ ਨਹੀਂ ਖੜਦਾ ਤਾਂ ਕੀ
ਹਾਂ, ਸੌਦੇ ਦਾ ਤਾਂ ਹਜ਼ਾਰ ਪੰਜ ਸੌ
ਇੱਕ ਤਾਂ ਜਿਹੜਾ ਹੁੰਦਾ ਕੈਮਰਾ ਚੱਕ ਕੇ ਵੀਡੀਓ ਬਣਾਉਣ ਲੱਗ ਜਾਂਦੇ, ਘਾਉ ਲੱਗ ਰਿਹਾ। ਅਸੀਂ ਥੋੜ੍ਹਿਆਂ ਪੈਂਦੇ ਯਾਰ।
ਫਿਰ ਹੁਣ ਮੈਂ ਤਾਂ ਕੀ ਕਰਾਂ?
ਮੇਰਾ ਵੀ ਵਧੀਆ ਚੱਲਦਾ।
ਚਲੋ ਕਹਾਂ ਚਲੋ।
ਚਲੋ ਜੀ।
ਆਂਦਾ ਮੰਡੀਆਂ 'ਚ।
ਆ ਲਓ। ਕੀ ਹੈ ਇਹ?
ਓ ਭਾਈ,
ਤੂੰ ਮੂਰੇ ਕਹੋ ਜਾਂਦਾ ਯਾਰ, ਆਹ ਕਹੋ ਅੱਬਾ ਦਾ।
ਅੱਛਾ, ਆ ਬੱਚੇ।
ਮਰਦੇ ਦੇ ਮਰਦੇ ਮਰਦੇ ਵੀਰੇ, ਮਰਦੇ ਮਰਦੇ ਭੇਡਾਂ ਵਾਲਾ ਕੰਮ ਕਰੀ ਜਾਂਦਾ ਬਈ।
ਆਹ ਦੰਦ ਦਿਖਾਈ ਨੇ। ਹਾਂ, ਇਹ
ਇਹ ਪਸੰਦ ਹੀ ਨਹੀਂ ਆਉਣੀ।
ਅਰੇ ਨਾ।
ਕੀੜੇ ਦੀ ਜਾਂਦਾ।
ਫਿਰ ਮਾੜਾ ਮੋਟਾ ਖੜਾ ਵੀ ਲਾਇਆ ਹੁੰਦਾ ਵੇਚਣ ਦੇ ਮਾਰੇ।
ਜੇ ਖਾਲੀ ਕਰ ਲਈ ਫਿਰ ਅਗਲਾ ਕਹਿੰਦਾ ਵੇਚਣ ਦੇ ਮਾਰੇ ਮੁੰਨੇ ਭਰਨਾ ਉਹਨਾਂ ਨੇ।
ਆ ਮੋੜ ਭਾਬੂ।
ਐਸੇ ਗੱਲ।
ਇਹ ਵਿੱਚ ਆਉਂਦਾ ਇਹ ਵਿੱਚ ਰਿਕਾਰਡਿੰਗ ਕਰੀ ਜਾਂਦਾ ਦੋਨੇ ਚੀਜ਼ਾਂ ਨਾਲ ਵੀ। ਨਾਲੇ ਤਾਂ ਇਧਰੋਂ ਆਵਾਜ਼ ਮੀਰ ਵਾਲੀ ਆਪਣੀ ਆਪ ਆਪਣੀ ਆਵਾਜ਼ ਹੁੰਦੀ ਇਹਦੇ ਵਿੱਚ ਕੈਚ। ਰਾਜੂ ਵਾਲੀ ਤਾਂ ਹੋਣੀ ਹੋਣੀ ਹੈ।
ਉਹ ਟੀਵੀ ਔਨ ਕਰੀ ਹੋਈ ਹੈ?
ਹਾਂ।
ਦੇਖ ਲਾਂਗੇ।
ਦੇਸੀ ਨੇ।
ਇਹ ਸਿਆਲ ਮੰਨ ਗਈਆਂ, ਫਾਰਮਾਂ 'ਚ ਖੜੀਆਂ ਨੇ ਘਰੀ ਇਹ ਕੀਲਿਆਂ ਤੇ।
ਭੈਣ ਦੀ ਕੀਲਾ
ਇਹਨੂੰ ਪਰਾਂ ਕਰ ਲਾ ਬਈ।
ਤੌਲਾ
ਆਹ ਦੇਖ ਲੈ, ਕਾਲੀ ਇੱਕ ਬੱਚਾ ਹੈ।
ਸੈਰ ਉਧਰ ਸਾਡੇ ਪਿੰਡ ਦਾ ਗਾਊਗਾ ਵਾਲੀਆਂ ਗਾਲਾਂ ਦਿੰਦੇ ਹੁੰਦੇ
ਇਹ ਦਿਖਾ ਦੇ।
ਹਾਂ।
ਭੈਣ ਦੀ ਲੰਨ ਲਾਣਾ ਕਿਹੜਾ ਤਗਾਲਾ ਭੈਣ
ਵਧੀਆ ਮੇਰਾ ਵੀ ਹਟ ਗਿਆ ਬੱਕਰਾ ਪਤਾ ਜੇ ਦਾਰਾ।
ਇੱਕ ਦਿਨ ਉਹ ਵਿਚਾਰੀ ਨਿੱਕੀ ਜਿਹੀ ਕੁੜੀ ਦੇ ਦੇ
ਕਰਸਾ ਪਰੇ
ਹਾਂ, ਲੱਡੂਆਂ ਵੀ ਠੀਕ
ਅੱਧੀ ਬੜੀ
ਹਾਂ।
ਕਰਦਾ ਬੱਕਰ ਨਾਲ ਆ ਗਿਆ ਜਲਾਹਾ
ਚੱਲ ਲੈਂਦਾ ਤਾਂ ਚਾਹੇ ਉਹ
ਹਾਂ,
ਕੀ ਗਿਆ ਤੇਲ ਦਾ
ਕੋਈ
ਜਵਾਕ ਦੇ ਦੋਸਤ ਸੀ,
ਕੜਾਹਾ
ਨੀ ਦੇਖਣ ਦੇ ਜਿਹੜੇ ਮਨ ਕਰਦਾ ਉਹਦਾ ਬਾਈ।
ਪਰ ਐਂ ਦੰਦੀ ਤਾਂ ਨਹੀਂ ਵੱਢਦੇ ਹੁੰਦੇ।
ਹਜੇ ਵੀ ਕਰਦਾ ਲਾਹਾ, ਬੁੜਾ ਹੋ ਗਿਆ ਭਾਂਡੇ ਭੰਨਣੋਂ ਨਹੀਂ ਗਿਆ।
ਵਾਲੀਆਂ ਗਾਲਾਂ ਉਹ ਯਾਰ ਐਡੀ ਇੰਨੇ ਗਾਲਾਂ ਲੈ ਕੇ ਫੇਰ ਮੁੰਡੇ ਕੀ ਫਾਇਦਾ ਯਾਰ।
ਹਾਂ,
ਹੋਰ
ਵਾਲੀਆਂ ਗਾਲਾਂ ਦਿੰਦੇ ਨੇ ਉਹਨੂੰ ਤਾਂ ਕਮੈਂਟ ਪੜ੍ਹ ਕੇ ਦੇਖਿਆ ਬਸ।
ਹਾਂ, ਬੜੇ ਸੀ ਉਹ ਤੇ ਬਹੁਤ ਗਾਲਾਂ ਕਹਿੰਦੇ ਇਹੋ ਜਿਹੇ ਲੋਕ ਨੇ ਜਿਹੜੇ ਇਹਨੂੰ ਜਵਾਕ ਫੜਾਉਂਦੇ।
ਇਹ ਨਹੀਂ ਜਾਂਦੀ।
ਅੱਧੇ ਤਾਂ
ਬਾਈ ਜੀ ਮਾੜਾ।
ਆ ਗਈ, ਲੈ ਲਈ।
ਆਊ ਜੀ।
ਬਾਈ ਜੀ, ਬਾਈ ਜੀ,
ਹਾਂਜੀ, ਲਓ ਜੀ ਲਓ। ਕੱਟ ਪੱਤਾ।
ਧੰਨਵਾਦ ਜੀ।
ਹਾਂ ਚੱਲੀਏ, ਚੱਲ।
ਲੈ, ਉਹਦਾ ਤਾਂ ਹੋ ਗਿਆ ਭਾਂਡਾ।
ਬਾਈ, ਮੇਰੀ ਗੱਲ ਸੁਣ ਲੈ, ਇੱਕ ਗੱਲ ਐ ਸਮਝ ਲੈ ਵੀ ਇੱਕ ਚੋਂ ਨਫਾ ਨਹੀਂ ਕਮਾਇਆ, ਜਿੰਨੇ ਦੀ ਲਈ ਆ ਉਨੇ ਦੀ ਹੀ ਦੇ ਦੇ।
ਹਾਂ ਹਾਂ। ਰਾਜੂ ਯਾਰ, ਲਿਖਿਆਈ ਵੀ ਪਾਈ ਆ, ਦਲਾਲੀ ਵੀ ਦਿੱਤੀ ਆ, ਸਾਰਾ ਕੁਝ ਹੀ ਆ। ਉੱਥੋਂ ਪਿੰਡ ਲੈ ਕੇ ਗਿਆ, ਪਿੰਡੋਂ ਘਰੇ ਲੈ ਕੇ ਆਇਆ ਰਾਜੂ। ਸਾਲਾ ਵਿੱਚੋਂ ਜੇ ਪੰਜ ਚਾਰ ਸੌ ਬਚੇ ਹੀ ਨਾ, ਫਿਰ ਕੰਮ ਕਰਨ ਦਾ ਕੀ ਫਾਇਦਾ?
ਅੱਜ ਤੈਨੂੰ ਕੁਛ ਨਹੀਂ ਬਚਦਾ, ਇਹ ਚੋਂ ਬੱਠ ਦੇ ਦੇ।
ਠੀਕ ਹੈ।
ਉਹ ਪੱਠ ਵੀ ਤਕੜੀ ਐ।
ਫਿਰ ਆਪਾਂ ਰੁਪਈਏ ਬਹੁਤ ਲਾ ਦੇ ਰਾਜੂ,
ਹੈਂ,
ਉਹ ਵੀਰੇ, ਇੱਥੇ ਜੇ ਚੰਗੀ ਚੀਜ਼ ਲਾਉਣੀ ਆ, ਰੁਪਈਏ ਬਹੁਤ ਨਹੀਂ ਲੱਗੇ।
ਬਹੁਤ ਆ ਯਾਰ, ਬਹੁਤ ਲਾ ਕੇ
ਅਹੀ ਜੀਆਂ ਪੱਠਾਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਤੋਂ ਭਾਲੀਆਂ ਨਹੀਂ ਤੇ ਆਉਂਦੀਆਂ। ਇਹਦਾ ਮੰਡੀ ਮੰਡੀ ਦੇ ਮਾਹੌਲ ਨਾਲ ਚੱਲਦਾ ਹੈ।
ਕਿੰਨੇ ਲਾ ਗਏ ਆਪਾਂ ਪਹਿਲਾਂ? ਹੈਂ, ਹਾਂ, ਗਿਆਰਾਂ ਲਾ ਗਏ।
ਤੈਨੂੰ ਦੱਸਾਂ,
ਇਹ ਕਹਿੰਦਾ ਮੈਂ ਬਾਰਾਂ ਦੀ ਖਰੀਦ ਐ, ਨੇਮ ਚੱਕ ਗਿਆ।
ਇੱਥੇ ਫਿਰਦਾ ਯਾਰ, ਮੈਨੂੰ ਕਿਉਂ ਅਲੱਗ ਪੁੱਛ ਲਓ ਯਾਰ ਤੁਸੀਂ, ਮੇਰੇ ਤੇ ਨਹੀਂ ਯਕੀਨ, ਤੁਸੀਂ ਪੁੱਛ ਲਓ।
ਉਹ ਖੜ ਓਏ ਆੜੀ ਉਰਿਆ। ਐ ਹੁਣ ਇਹ ਸਿਆਣਾ ਬੈਣਾ ਝੂਠ ਤਾਂ ਨਹੀਂ ਬੋਲਦਾ।
ਆਪਾਂ ਆਪਾਂ ਕਾਦੇ
ਇਹ ਉਹ ਤਾਂ ਠੀਕ ਹੈ ਰਾਜੂ, ਆਪਣਾ ਕੋਲ ਇੰਨਾ
ਮੇਰੀ ਸੁਣ ਗੱਲ, ਖਰਜਾ ਮਰ ਜਾ।
ਪਿੱਛੇ ਝੂਠ
ਆਪਣੇ ਕੋਲ ਇੰਨਾ ਬਜਟ ਨਹੀਂ ਹੈਗਾ ਜੀ। ਆਜੋ, ਆਪਾਂ ਤਾਂ ਉੱਥੋਂ ਕਿਤੇ ਜੇ ਮਿਲਦਾ ਤਾਂ ਦੇਖ ਲਓ।
ਪੈਸੇ ਨਹੀਂ ਹੈਗੇ, ਪੈਸੇ ਮੁੱਕ ਗਏ।
ਹਾਂ ਪੈਸੇ।
ਹੁਣ ਮੈਂ ਪੈਸੇ ਮੁੱਕ ਗਏ ਯਾਰ।
ਐਸੀ ਮੁੱਕ ਗਏ।
ਹੋਰ ਵਿਚਾਰੇ ਦੇ ਪੈਸੇ ਨਹੀਂ ਦੇਖਦਾ ਰਿਹਾ। ਹੈਂ, ਕੀ ਲਾਵਾਂ ਯਾਰ, ਤਾਂ ਤਾਂ ਉਹੀ ਪੈਰ ਕੱਟਤੇ ਸਾਡੇ।
ਲਾਓ ਕੁਛ। ਨਹੀਂ
ਕਬੂਤਰੀਆਂ ਦੇਖਦੇ ਦੇਖਦੇ ਮੈਂ ਬੁੜਾ ਹੋ ਗਿਆ।
ਨਹੀਂ, ਲਾਓ ਜੀ।
ਅੱਧੀਆਂ ਕਬੂਤਰੀਆਂ ਮਾਰ ਖਪਾਤੀਆਂ, ਕੁਛ ਖਾਤੀਆਂ, ਕੁਛ ਖਾਤਮਾ ਕਰਾਤਾ ਕਬੂਤਰੀਆਂ ਦਾ। ਹੈਂ ਜੀ, ਭਲਿਆ ਲੋਕਾ, ਕੋਈ ਮੁੱਲ ਮੰਗ ਮਾਲ ਦਾ, ਮਾਲ ਵੇਚਣ ਵਾਲੀ ਗੱਲ ਕਰ ਜੇ ਵੇਚਣੀ ਹੈ।
ਆ ਵੇਚ ਦਿੰਨੇ ਜੀ।
ਭਾਈ ਪਸੰਦ ਕਰੋ ਬਾਈ, ਕਿਹੜਾ ਤੂੰ ਨੇਮ ਆ ਜਾ ਓਏ ਅਮਨੇ।
ਦੇਖ ਭਾਈ ਆਮਣੇ।
ਖੀਰੀ ਵਾਲੇ ਸੱਤਾਂ ਮਹੀਨੇ ਦੀ ਆ।
ਥਾਂ ਹੋਊ ਜੇ ਤਾਂ ਹੀ ਹੋਊ, ਜੇ ਥਣੇ ਨਹੀਂ ਹੋਊ ਨਾ ਪੱਠ ਨਾ ਬੱਕਰਾ। ਫੇਰ ਦੱਸ ਫਿਰ ਕਿਆ ਪੈਸਿਆਂ ਦੀ ਹੈ?
ਤੁਸੀਂ ਦੱਸੋ ਜੀ।
ਹਾਂ ਬਾਈ, ਪਸੰਦ ਆ ਤੈਨੂੰ ਬਾਈ?
ਠੀਕ ਆ। ਕਿਆ ਬਈ ਪਸੰਦ ਆ? ਤਾਂ ਲਾ ਰਾਜੂ ਰੇਟ ਫਿਰ।
ਬਾਈ ਇੱਕੇ ਦਾ ਦੇ ਸਹੀ ਜੀ ਗੱਲ।
ਨਲਗਾਈਆਂ ਮਾਰੀ ਜਾਂਦੀ ਇਹ।
ਫਿਰ ਬਾਰਾਂ ਦੀ ਤਾਂ ਹੈ ਨਹੀਂ ਛੋਟੇ ਭਾਈ।
ਹਾਂਜੀ,
ਬਾਰਾਂ ਦੀ ਤਾਂ ਹੈ ਨਹੀਂ। ਮੇਰੀ ਸੁਣਦਾ ਗੱਲ?
ਹਾਂਜੀ।
ਟਪਾਰ ਨਾ ਮਾਰਾਂ, ਸੱਤ ਹਜ਼ਾਰ ਦੀ ਦੇ ਪੱਠ।
ਵਾਹ, ਠੀਕ ਹੈ। ਨਹੀਂ ਠੀਕ ਹੈ।
ਤੇਰੇ ਨਾਲ ਟਪਾਰ ਵਾਲੀ ਗੱਲ ਨਹੀਂ ਮੈਨੇ ਕਰੀ, ਸੱਤ ਹਜ਼ਾਰ ਦੀ ਮੇਮ ਨਹੀਂ ਦੇ ਦੇ।
ਨਹੀਂ ਇੰਨੇ ਦੀ
ਪੰਜ ਨਹੀਂ ਕਿਹਾ, ਛੇ ਨਹੀਂ ਕਿਹਾ।
ਜਾਇਜ਼ ਰੇਟ ਲਾਤਾ। ਠੀਕ ਹੈ। ਲਿਜਾਣੀ ਤੁਸੀਂ?
ਹਾਂ ਲਿਜਾਣੀ ਹੈ।
ਗਿਆਰਾਂ ਹਜ਼ਾਰ ਦੀ ਪਾ ਲਓ।
ਤੈਂ ਦੇਣੀ ਹੈ ਪੱਠ?
ਹਾਂਜੀ।
ਅੱਠ ਹਜ਼ਾਰ ਦੀ ਦੇਣੀ ਹੈ? ਹੁਣ ਮਰਜ਼ੀ ਤੇਰੀ ਹੈ।
ਨਹੀਂ,
ਐਡਾ ਦਾਮ ਵਾਲੀ ਗੱਲ ਨਹੀਂ ਹੈਗੀ।
ਦਸ ਦੀ ਪਾ ਲਾ ਲੈ। ਨਾ ਤੈਨੂੰ ਬਸ।
ਐ ਕਿਵੇਂ ਪਾਲਾਂ?
ਹਾਂ, ਦਸ ਦੀ ਚੱਲਦੇ
ਉਹ ਅਗਲਾ ਨਹੀਂ ਚੱਲਦਾ।
ਮੁੱਲ ਸਹੀ ਲਾਓ ਜੀ। ਬਸ ਲਾਤਾ, ਬਸ ਜਾਇਜ਼ ਹੀ ਲਾਤਾ ਨੇ, ਬਹੁਤ ਲਾਤਾ, ਵੱਧ ਲਾਤਾ।
ਮੈਂ ਤਾਂ ਗੱਲ ਸੁਣਦਾ, ਪੱਠ ਤੋਂ ਤੇਥੋਂ ਦੋ ਸੌ ਰੁਪਇਆ ਕਹਿ ਕੇ ਲੈਣਾ, ਇੱਕ ਰੁਪਿਆ ਘੱਟ ਨਹੀਂ ਲੈਂਦਾ ਮੈਂ। ਹਾਂ, ਪਿੱਛੋਂ ਕਹਿੰਦੇ ਮੈਨੂੰ ਕਿਹੜਾ ਬਾਬਾ ਕਿਹਾ ਸੀ, ਬਾਬਾ ਕਿਹੜਾ ਉਹੀ ਫਿਰਦਾ ਬਈ, ਬਾਬਾ ਤੁਹਾਡੇ ਮਰੀ ਫਿਰਦਾ।
ਬਸ ਦਸ ਦੀ ਪਾ ਲਓ।
ਨਹੀਂ ਪੈਂਦੀ। ਖੜ ਓਏ ਖੜ ਮੁੰਡਿਆ, ਲਰਾਂ ਕਰ, ਪੱਠ ਵੇਚਤੀ ਤੇਰੀ। ਹੁਣ ਚੁੱਪ ਕਰ ਜੀ, ਚੁੱਪ ਕਰ ਜੀ, ਨਹੀਂ ਮੈਂ ਭੱਜੂਗਾ। ਪੂਰੀ ਸਾਢੇ ਅੱਠ ਦੀ ਹੋ ਗਈ।
ਨਹੀਂ ਜੀ।
ਲੈ ਫੜਾ ਜੀ, ਖੜਦਾ ਮੈਂ ਵੀ ਨਹੀਂ। ਆ ਜਾ ਬਾਈ। ਹਾਂ ਲਿਆ ਲਿਆ।
ਆ ਦੇਖੀ ਚੱਲਦੀ।
ਹਾਂ ਦੇਖਾ ਪਹਿਲੀ
ਚਲਾ ਲਓ, ਆ ਚਲਾਉਣੇ ਆ, ਚਲਾ ਲਓ।
ਨਾ ਬਾਈ, ਐਡਾ ਮੈਂ ਕੱਚਾ ਨਹੀਂ ਹੈਗਾ ਬਾਈ, ਰੋਜ਼ ਦਾ ਖਿਡਾਰੀ ਆ। ਤੈਂ ਤਾਂ ਕੱਲ ਲੱਗੇ ਬੱਕਰੀਆਂ ਰੱਖਣ। ਹਾਂ ਨਾ ਬਾਈ, ਦੋ ਦੰਦ ਹੈ, ਗਲਤ ਕੰਮ ਨਹੀਂ।
ਆ ਲੈ ਠੀਕ।
ਕਿਉਂ ਕਰਾਦਾ ਲਿਖਾਈ ਤੇਰੀ ਤੇਰੇ ਨਾਲ ਹੈ, ਉਹਦੀ ਉਹਦੇ ਨਾਲ ਹੈ। ਓਏ ਆ ਬਾਈ, ਬਾਬਾ ਆ ਜਾ, ਬਸ ਦੋ ਮਿੰਟ ਦਾ ਕੰਮ, ਆ ਜਾ ਆ ਜਾ ਆ ਜਾ। ਹਾਂ ਲੈ
ਲੈ ਯਾਰ,
ਲਿਖਾਈ ਨਾ ਕਿਨੇ ਹੋਰ
ਬਾਈ, ਉਹ ਫੜ ਸਾਢੇ ਅੱਠ ਦੀ ਫੜ, ਚੱਕ ਦਿਓ ਪੈਸੇ।
ਪੈਸੇ ਦੇ ਦੇ।
ਮੈਂ ਨਹੀਂ ਮਰਵਾਉਂਦਾ, ਗਲਤ ਨਹੀਂ ਕੰਮ ਕਰਨਾ ਵਪਾਰੀ ਨਾਲ, ਨਾ ਤੇਰੇ ਨਾਲ
ਆਨੇ ਮੋਣੀ ਦਾ ਟਾਈਮ ਪਹਿਲੇ
ਗਲਤ ਕੰਮ ਮੈਂ ਕਿਉਂ ਕਰਾਂ? ਮੈਂ ਦੁਨੀਆ ਨਾਲ ਲੰਬੇ ਸਿਰੇ ਨਹੀਂ ਵਰਤਣਾ। ਇੱਕ ਦਿਨ ਦਾ ਖੇਡ ਥੋੜੀ ਹੈ ਵੀ ਹੱਥ ਨੂੰ ਪਊਆ ਲਾਇਆ, ਚੱਲ ਮੇਰੇ ਭਾਈ ਲੈ ਲੈ ਰਜਾਈ। ਨਾ ਆਪਾਂ ਡਰਦੇ ਡਰਦੇ ਐ ਬਿਨਾਂ ਮਤਲਬ ਦਾ, ਭਾਵ ਸੂਲਾਂ ਤੇ ਸਹੀ ਆ। ਕਿਉਂ ਜੀ?
ਯਾਰ ਕਰਨੇ ਪੈਣਗੇ ਸਾਡੇ ਕੋਲ, ਅਸੀਂ ਫਿਰ ਉਹ ਕਢਾ ਕੇ ਦੇ ਦੇ ਮੈਨੂੰ, ਕੈਸ਼ ਲੱਗ ਗਿਆ ਹੈ। ਕਢਾ ਕੇ ਦੇ ਦੇ। ਕਿੱਥੋਂ ਇੱਥੇ ਨਿਕਲ ਜਾਂਦੇ ਆ?
ਹਾਂ ਚੱਲ
ਬਸ ਠੀਕ ਆ, ਬਸ ਕਢਾ ਕੇ ਦੇ ਦੇ ਮੈਨੂੰ। ਕਢਾ ਦੇ
ਰੱਖਣਾ ਹੋਊਗਾ ਨਾ ਆਪਦੇ ਕੋਲ।
ਬਾਈ, ਪੱਕੀ ਸਾਈ ਤਾਂ ਦੇ ਦੇ ਨੂੰ।
ਬਸ ਆਈ ਦੇ ਦੇ
ਪੰਜ ਸੌ ਰੁਪਇਆ ਦੇ, ਮੈਨੂੰ ਪੈਂਡਾ ਛਡਾਉਣ ਦੇ ਥੋਥੋਂ, ਆਪੇ ਭੁਗਤਦੇ ਰਹੋ ਫਿਰ।
ਦੇ ਆ ਬਸ ਠੀਕ ਹੈ।
ਮੇਰੀ ਦਲਾਲੀ ਤੂੰ ਦੇ ਦੇ, ਇਹ ਦੇ ਦੇ।
ਉਹ ਗੱਲ
ਤੁਹਾਡਾ ਲੰਬਾ ਕੇਸ, ਉੱਥੇ ਪੈਸੇ ਕਢਾਉਣ ਤੇ ਟਾਈਮ ਲੱਗੂ, ਮੈਨੂੰ ਇੰਨਾ ਟਾਈਮ ਕਿੱਥੇ ਹੈ?
ਦੇ ਦੇ, ਕੋਈ ਨਹੀਂ, ਇੱਥੇ ਹੀ ਖੜੀ ਆ
ਮੈਂ ਤਾਂ ਲੋਕਾਂ ਨੂੰ ਮਾਲ ਦਵਾਉਣਾ। ਕਿਉਂ ਜੀ?
ਗੂਗਲ ਪੇ ਕਰਾ ਦੇਣੇ।
ਕਹਿ ਵੀਰੇ ਮੈਨੂੰ ਦੋ ਸੌ ਰੁਪਇਆ ਦੇ।
ਆਹ ਲੱਗ ਗਿਆ।